ਹਾਲੇਲੂਇਆ। ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂਕਿ ਵੇਖੋ, ਆਂਦਾ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ। ਹਾਲੇਲੂਇਆ। ਜਦੋਂ ਕੋਈ ਸਾਡੇ ਘਰ ਵਿੱਚ ਕੋਈ ਖੁਸ਼ੀ ਦੀ ਖਬਰ ਲੈ ਕੇ ਆਉਂਦਾ ਨਾ, ਹੁਣ ਤਾਂ ਚਲੋ ਫੋਨ ਹੀ ਆਉਂਦੇ ਨੇ। ਹਾਲੇਲੂਇਆ। ਪੁਰਾਣੇ ਸਮਿਆਂ ਵਿੱਚ ਜਦੋਂ ਸੁਨਾਹ ਲੈ ਕੇ ਆਉਂਦੇ ਹੁੰਦੇ ਸੀ, ਕਿਸੇ ਦੇ ਤਾਂ ਸੁਨਾਹ ਭੇਜਣਾ ਰਿਸ਼ਤੇਦਾਰ ਨੇ, ਕੋਈ ਖੁਸ਼ੀ ਦੀ ਖਬਰ ਹੋਣੀ, ਤਾਂ ਘਰ ਦਾ ਮਾਹੌਲ ਜਿਹੜਾ ਬਦਲ ਜਾਣਾ, ਖੁਸ਼ੀ ਦੇ ਨਾਲ ਭਰ ਜਾਣਾ। ਹਾਲੇਲੂਇਆ। ਹੁਣ ਤਾਂ ਚਲੋ ਫੋਨਾਂ ਤੇ ਗੱਲਾਂ ਸਿੱਧੀਆਂ ਹੀ ਹੋ ਜਾਂਦੀਆਂ। ਹਾਲੇਲੂਇਆ। ਵਚਨ 'ਚ ਲਿਖਿਆ, ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂਕਿ ਵੇਖੋ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੀ ਪ੍ਰਜਾ ਦੇ ਲਈ ਹੋਵੇਗੀ। ਕਿਹਦੇ ਲਈ ਹੋਵੇਗੀ? ਸਾਰੀ ਪ੍ਰਜਾ, ਮਤਲਬ ਸਾਰੇ ਸੰਸਾਰ ਵਾਸਤੇ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਕਿ ਦਾਊਦ ਦੇ ਨਗਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਹੈ। ਹਾਲੇਲੂਇਆ। ਕਿਉਂਕਿ ਜਿਹੜਾ ਪਾਪ ਤੋਂ ਰਹਿਤ ਆ, ਉਹ ਦੂਜਿਆਂ ਨੂੰ ਵੀ ਪਾਪ ਤੋਂ ਛੁਡਾਵੇਗਾ, ਤੇ ਜਿਹੜਾ ਖੁਦ ਕੈਦ ਵਿੱਚ ਆ, ਦੂਜਿਆਂ ਨੂੰ ਕੈਦ ਵਿੱਚੋਂ ਕਿੱਦਾਂ ਛੁਡਾਵੇਗਾ? ਹਾਲੇਲੂਇਆ। ਛੁਡਾਵੇਗਾ। ਮੰਨ ਲਓ ਇੱਕ ਬੰਦਾ ਕੈਦ ਵਿੱਚ ਆ, ਤਾਂ ਦੂਜੇ ਨੂੰ ਕਹੇਗਾ, ਭਈ ਖਲੋ ਜਾ, ਮੈਂ ਪਹਿਲਾਂ ਤੈਨੂੰ ਛੁਡਾਉਣਾ ਹੈ। ਉਹ ਦੂਜੇ ਨੂੰ ਰਿਹਾ ਨਹੀਂ ਕਰ ਸਕਦਾ। ਪਰ ਜਿਹੜਾ ਖੁਦ ਰਿਹਾ ਹੈ, ਜਿਹੜਾ ਕੈਦ ਚੋਂ ਛੁੱਟਿਆ ਆ, ਜਿਹੜਾ ਪਾਪ ਤੋਂ ਰਹਿਤ ਆ, ਉਹੀ ਸਾਨੂੰ ਨਜਾਤ ਦੇ ਸਕਦਾ, ਛੁਟਕਾਰਾ ਦੇ ਸਕਦਾ ਹੈ। ਹਾਲੇਲੂਇਆ। ਉਹੀ ਸਾਡੇ ਬੰਧਨ ਤੋੜ ਸਕਦਾ।